ਹਾਂਜੀ ਬਾਈ, ਜਿਹੜੀ ਤੁਸੀਂ ਇਹ ਦਰੀ ਦੇਖ ਰਹੇ ਹੋ ਨਾ, ਇਹ ਉੱਨੀ ਸੌ ਚੁਰਾਨਵੇਂ ਦੀ ਬਣੀ ਹੋਈ ਹੈ, ਅੱਜ ਤੋਂ ਇਕੱਤੀ ਬੱਤੀ ਸਾਲ ਪਹਿਲਾਂ। ਤੇ ਇਹ ਮੇਰੇ ਮਾਤਾ ਜੀ ਦਾਜ 'ਚ ਲੈ ਕੇ ਆਏ ਸੀਗੇ। ਤੇ ਜਿਹੜੀ ਕਿ ਅੱਜ ਕੱਲ੍ਹ ਮੰਨ ਲਓ ਕੁੜੀਆਂ ਹੁਣ ਬਣਾਉਂਦੀਆਂ ਨੇ ਹਨਾ, ਤੇ ਅੱਜ ਤੋਂ ਇੰਨਾ ਟਾਈਮ ਪਹਿਲਾਂ ਦੀ ਇਹ ਬਣੀਆਂ ਹੋਈਆਂ ਚੀਜ਼ਾਂ ਨੇ। ਤੁਸੀਂ ਦੇਖੋ ਕਿੰਨੀ ਵਧੀਆ ਲੱਗਦੀ ਹੈ ਇਹ ਦਰੀ, ਡਿਜ਼ਾਈਨ ਦੇਖੋ ਤੁਸੀਂ ਇਹਦੇ, ਆਹ ਦੇਖੋ ਜੀ। ਹਾਂਜੀ ਬਾਈ, ਜਿਹੜੀ ਆਹ ਦਰੀ ਹੈ ਨਾ, ਇਹ ਲਾਲ ਰੰਗ ਦੀ ਫੁਲਕਾਰੀ ਦੀ ਦਰੀ ਆ, ਜਿਹੜੀ ਹੱਥੀਂ ਬੁਣੀ ਹੋਈ ਹੈਗੀ ਹੈ ਮੇਰੀ ਮਾਤਾ ਦੀ। ਤੇ ਇਹ ਵੀ ਮੰਨ ਲਓ ਪੱਚੀ ਸਾਲ ਪੁਰਾਣੀ ਆ, ਅੱਜ ਤੋਂ ਪੱਚੀ ਸਾਲ ਪਹਿਲਾਂ ਦੀ ਬੁਣੀ ਹੋਈ ਦਰੀ ਹੈ ਇਹ ਹੱਥੀਂ। ਤੁਸੀਂ ਡਿਜ਼ਾਈਨ ਚੈੱਕ ਕਰੋ ਇਹਦਾ, ਤੁਸੀਂ ਕਾਫੀ ਕਲਰਾਂ ਨਾਲ ਉਹ ਕੀਤੀ ਹੋਈ ਡਿਜ਼ਾਈਨਿੰਗ, ਜਿਵੇਂ ਕਹਿ ਸਕਦੇ ਹਾਂ ਆਪਾਂ, ਆਹ ਦੇਖੋ ਫਲਾਵਰ ਬਣੇ ਹੋਏ ਕਲਰਾਂ ਨਾਲ, ਜਿਵੇਂ ਕਿ ਤੁਸੀਂ ਦੇਖੋ ਗ੍ਰੀਨ ਕਲਰ ਆ ਜਾਂਦਾ ਵਿੱਚ ਹੀ, ਬਲੈਕ ਤੇ ਬਲੂ ਵਗੈਰਾ। ਹਾਂਜੀ ਬਾਈ, ਜਿਹੜੀ ਆਹ ਚਾਦਰ ਹੈ ਨਾ, ਇਹ ਕਰੋਸ਼ੀਏ ਤੇ ਬੁਣੀ ਹੋਈ ਹੈ ਹੱਥੀਂ। ਤੇ ਆਹ ਦੇਖੋ ਇਹ ਸਾਈਡ ਤੇ ਜਿਵੇਂ ਕਿ ਬੈੱਡ ਤੇ ਇਸ ਪਾਸੇ ਤੇ ਲੌਂਕਣ ਵਾਲੇ ਇਹ, ਆਹ ਦੇਖੋ ਹੱਥੀਂ ਬੁਣੀ ਹੋਈ ਹੈ ਬਾਈ ਇਹ ਟੋਟਲੀ। ਪੂਰੀ ਬੈੱਡ ਸ਼ੀਟ ਹੈ ਬਹੁਤ ਵੱਡੀ। ਆਹ ਦੇਖੋ ਜੀ ਵਾਈਟ ਕਲਰ ਦੇ ਵਿੱਚ। ਤੇ ਆਹ ਇਹਦੇ ਸਿਰਹਾਣੇ ਆ ਬਾਈ ਦੋ, ਚੈੱਕ ਕਰੋ। ਆਹ ਦੇਖੋ, ਇਹ ਵੀ ਸਾਰੇ ਬਾਈ ਹੱਥੀਂ ਬੁਣੇ ਹੋਏ ਆ ਇਹ ਕਰੋਸ਼ੀਏ ਤੇ। ਹੁਣ ਆਪਾਂ ਤੁਹਾਨੂੰ ਦਿਖਾਉਣੇ ਅੱਗੇ ਹੋਰ ਚੀਜ਼ਾਂ ਬੁਣੀਆਂ ਹੋਈਆਂ ਹੱਥੀਂ। ਤੁਹਾਨੂੰ ਦਿਖਾਉਣਾ ਬਈ ਆਪਾਂ ਚਾਦਰਾਂ ਹੱਥੀਂ ਬੁਣੀਆਂ ਹੋਈਆਂ। ਤੇ ਆ ਵੀ ਵਾਈਟ ਕਲਰ ਦੀ ਚਾਦਰ ਆ, ਜਿਵੇਂ ਬੁਣੀਆਂ ਹੋਈਆਂ ਚਾਦਰਾਂ ਨੇ ਬਾਈ ਹੱਥੀਂ।
ਕੱਢੀਆਂ ਹੋਈਆਂ ਹੱਥੀਂ ਕੱਢੀ।
ਤੇ ਆਹ ਦੇਖੋ welcome ਲਿਖਿਆ ਜਿਵੇਂ ਕਿ ਇਹ ਤੇ ਆਸੇ ਪਾਸੇ ਫੁੱਲ ਆ। ਤੇ ਅੱਜ ਦੇ ਸਮੇਂ ਵਿੱਚ ਬਾਈ ਇਹਨਾਂ ਦੀ ਬਹੁਤ ਕੀਮਤ ਆ, ਮੰਨ ਲਓ ਕਿ ਹੁੰਦੇ ਹੀ ਅੱਜ ਕੱਲ੍ਹ ਕਿਸੇ ਕੋਲੇ, ਹੁੰਦੇ ਵੀ ਆ ਕਿਸੇ ਕੋਲੇ ਤੇ ਉਹ ਸਾਂਭ ਕੇ ਨਹੀਂ ਰੱਖਦੇ, ਨਹੀਂ ਸਾਂਭ ਨਹੀਂ ਰੱਖਦਾ, ਪੇਟੀਆਂ 'ਚ ਹੀ ਪਈਆਂ ਹੁੰਦੀਆਂ ਅੱਧਿਆਂ ਦੇ ਤਾਂ। ਆਹ ਦੇਖ, ਆਹ ਬਈ ਚਾਦਰ ਹੈ ਇੱਕ ਹੱਥੀਂ ਕੱਢੀ ਹੋਈ ਤੇ ਰੈੱਡ ਕਲਰ ਦੇ ਕੱਪੜੇ ਉੱਤੇ ਬਣੀ ਹੋਈ ਹੈ ਇਹ। ਤੇ ਇਹਦਾ ਡਿਜ਼ਾਈਨ ਐਵੇਂ ਆ, ਕੱਢੀ ਹੋਈ ਹੈ ਹੱਥੀਂ ਇਹ।
ਇਹ ਚਾਦਰ ਫੁਲਕਾਰੀ ਦੀ ਕੱਢੀ ਹੋਈ ਹੈ ਬਾਈ ਇਹ। ਆਹ ਦੇਖੋ। ਤੇ ਅਗਲੀ ਚਾਦਰ ਹੈਗੀ ਹੈ ਆਪਣੀ ਆਹ ਵਾਲੀ, ਇਹ ਛਿੰਦੀ ਬੂਟੀ ਚਾਦਰ ਕਹਿੰਦੇ ਬਈ ਜਿਹਨੂੰ ਅੱਜ ਕੱਲ੍ਹ। ਛਿੰਦੀ ਬੂਟੀ ਦੀ ਕੱਢੀ ਹੋਈ ਹੈ ਇਹ, ਰੈੱਡ ਕਲਰ, ਰੈੱਡ ਥ੍ਰੈਡ ਨਾਲ।
ਸਾਈਡ ਤੇ ਬਾਰਡਰ, ਸਾਈਡ ਤੇ ਬਾਰਡਰ।
ਸਾਈਡ ਤੇ ਬਾਰਡਰ ਹੈ ਇਹਦੇ, ਆਹ ਦੇਖੋ, ਰੈੱਡ ਕਲਰ ਨਾਲ ਕੱਢੀ ਹੋਈ ਹੈ ਇਹ।
ਬਾਈ।
ਇਹ ਜਿਹੜੀ ਆਹ ਚਾਦਰ ਇਹਨੂੰ ਗੰਢ ਤੋਪਾ ਕਹਿੰਦੇ ਹੈਗੇ, ਤੇ ਗੰਢ ਤੋਪੇ ਦੀ ਕੱਢੀ ਹੋਈ ਹੈ ਇਹ ਯੈਲੋ ਕਲਰ ਦੇ ਉੱਤੇ। ਆਹ ਦੇਖੋ, ਇਹ ਟੱਚ ਕਰਨ 'ਚ ਵੀ ਐਂ ਲੱਗਦਾ ਜਿਵੇਂ ਕਿ ਖੁਰਦੜੀ ਚੀਜ਼ ਹੁੰਦੀ ਹੈ ਹਨਾ। ਤੇ ਆਹ ਦੇਖੋ ਚਾਦਰ ਆ ਬਈ ਜਿਹੜੀ ਆਪਣੀ ਹੈਗੀ ਗਿਣਤੀ ਤੋਪੇ ਦੀ, ਫੁੱਲ ਕੱਢੇ ਹੋਏ ਹੈਗੇ। ਆਹ ਦੇਖੋ ਸਾਰੀ ਧੁੱਪ ਚਾਦਰ ਐਂ ਭਰੀ ਹੋਈ ਆ ਮੰਨ ਲਓ ਕਿ ਫੁੱਲਾਂ ਨਾਲ ਹੀ। ਆਹ ਦੇਖੋ ਟੋਟਲ। ਤੇ ਇੱਧਰ ਥੋੜਾ ਥੋੜਾ ਬਾਰਡਰ ਵੀ ਕੱਢਿਆ ਹੋਇਆ ਬਈ ਇੱਧਰ ਜੀ। ਵੀ ਅੱਗੇ ਤੁਹਾਨੂੰ ਦਿਖਾਉਣੇ ਆਪਾਂ ਡਿਜ਼ਾਈਨਿੰਗ ਸਰਾਣੇ, ਇਹ ਵੀ ਹੱਥੀਂ ਬਣਾਏ ਹੋਏ ਆ ਬਈ ਆ ਸਾਰੇ। ਇਹ ਵੀ ਅੱਜ ਤੋਂ ਪੱਚੀ ਛੱਬੀ ਸਾਲ ਪੁਰਾਣੇ ਹੈਗੇ ਤੇ ਹੱਥੀਂ ਬਣਾਏ ਹੋਏ ਆ ਇਹ ਵੀ ਸਾਰੇ। ਤੇ ਜਿਹੜਾ ਆਹ ਡਿਜ਼ਾਈਨ ਅੱਜ ਕੱਲ੍ਹ ਬੁਟੀਕਾਂ 'ਚ ਹੀ ਮੰਨ ਲਓ ਬਹੁਤ ਫੇਮਸ ਹੈ ਇਹ ਡਿਜ਼ਾਈਨ ਫੁੱਲਾਂ ਦਾ। ਤੇ ਆਹ ਵੀ ਹੱਥੀਂ ਬਣੇ ਹੋਏ ਹੈਗੇ। ਇਹ ਪੇਂਟ ਕੀਤੇ ਹੋਏ ਆ ਬਈ ਸਰਾਣਾ ਆਹ ਵਾਲਾ, ਰੈੱਡ ਤੇ ਗ੍ਰੀਨ ਕਲਰ ਨਾਲ ਪੇਂਟ ਕੀਤਾ ਹੋਇਆ ਇਹ। ਤੇ ਆਸੇ-ਪਾਸੇ ਇਹਦੇ ਬਾਰਡਰ ਆ। ਤੇ ਇਹ ਸਰਾਣਾ ਆਪਣਾ, ਆਹ ਸਰਾਣਾ ਬਈ ਆਪਣਾ ਗਿਣਤੀ ਤੋਪੇ ਦਾ ਹੈਗਾ, ਤੇ ਜਾਲੀ ਲਾ ਕੇ ਕੱਢਾ ਕੇ ਕੱਢਿਆ ਗਿਆ ਹੈਗਾ, ਜਾਲੀ ਲਾ ਕੇ ਜਿਹਨੂੰ ਕਹਿੰਦੇ ਆਪਾਂ।
ਹਾਂ, ਗਿਣਤੀ ਤੋਪੇ ਦਾ।
ਤੇ ਆਹ ਦੇਖੋ, ਤੇ ਇਹਦੇ ਵੀ ਪਾਸਿਆਂ ਤੇ ਬਾਰਡਰ ਆ। ਜਿਹੜੀ ਆਹ ਚਾਦਰ ਹੈ ਨਾ ਬਈ, ਇਹ ਪੱਟ ਦੀਆਂ ਰੀਲਾਂ ਕਹਿੰਦੇ ਹੁੰਦੇ ਜਿਹਨੂੰ, ਉਹ ਰੀਲਾਂ ਦੀ ਬਣੀ ਹੋਈ ਹੈਗੀ। ਤੇ ਇਹ ਵੀ ਮਤਲਬ ਕਿ ਬਹੁਤ ਕਮਾਲ ਦੀ ਚਾਦਰ ਹੈ ਇਸ ਟਾਈਮ। ਆਹ ਦੇਖੋ ਕਿੰਨੀ ਸੁੰਦਰ ਲੱਗਦੀ ਹੈ ਇਹ।
Ninety four.
ਜਿਹੜਾ ਇਸ ਨੂੰ ਆਪਾਂ ਸਮਾਨ ਦਿਖਾ ਰਹੇ ਹਾਂ, ਇਹ ਚੁਰਾਨਵੇਂ ਵੇਲੇ ਦਾ ਬਣਿਆ ਹੋਇਆ, ਇਕੱਲੀ ਇਕੱਲੀ ਚੀਜ਼ ਚੁਰਾਨਵੇਂ ਤਿਰਾਨਵੇਂ ਦਾ। ਤੇ ਮੰਨ ਲਓ ਉਦੋਂ ਤਾਂ ਰਿਵਾਜ ਸੀ, ਉਦੋਂ ਕੱਢਦੇ ਸੀ ਘਰੇ ਲੋਕ ਹਨਾ, ਪਰ ਅੱਜ ਕੱਲ੍ਹ ਤਾਂ ਨਹੀਂ ਦੇਖਣ ਨੂੰ ਮਿਲਦੀਆਂ ਇਹ ਚੀਜ਼ਾਂ, ਕੋਈ ਕੱਢਦਾ ਨਹੀਂ ਮੰਨ ਲਓ।
ਤੇ ਅੱਗੇ ਤੁਹਾਨੂੰ ਬਈ ਆਪਾਂ ਦਿਖਾਉਣੇ ਇੱਕ ਤਗੜੀ ਚੀਜ਼ ਜਿਹਨੂੰ ਬਾਗ ਕਹਿੰਦੇ ਹੁੰਦੇ ਆ, ਬਾਗ। ਤੇ ਮੰਨ ਲਓ ਵੀ ਅੱਜ ਕੱਲ੍ਹ ਤੁਸੀਂ ਦੇਖਿਆ ਨਾ ਸੱਠ ਸੱਠ ਹਜ਼ਾਰ ਦੇ ਲੈਂਦੇ ਸੀ ਬਾਗ ਸਰਦਾਰ ਹੈਂਡਲੂਮ ਵਾਲੇ। ਤੇ ਤੁਹਾਨੂੰ ਉਹ ਚੀਜ਼ ਦਿਖਾਉਣੇ ਆਪਾਂ ਬਾਗ ਹੁਣ। ਆਹ ਸੀ ਬਈ ਬਾਗ ਉਹ ਜਿਹੜਾ ਤੁਹਾਨੂੰ ਮੈਂ ਕਹਿਣਾ ਗਾ ਬਾਗ। ਤੇ ਇਹ ਬਾਗ ਬਈ ਅੱਜ ਤੋਂ ਪੰਜਾਹ ਤੋਂ ਸੱਠ ਸਾਲ ਪੁਰਾਣਾ ਹੋਊਗਾ। ਇਹ ਬਾਗ ਮੇਰੀ ਨਾਨੀ ਦਾ ਬੁਣਿਆ ਹੋਇਆ ਬਾਗ ਹੈ। ਇਹ ਇਹ ਬਾਗ ਮੇਰੀ ਨਾਨੀ ਨੇ ਬੁਣਿਆ ਸੀਗਾ। ਆਹ ਦੇਖੋ ਤੁਸੀਂ, ਤੇ ਤੁਸੀਂ ਦੇਖਿਆ ਹੋਣਾ ਪਿੱਛੇ ਤੁਸੀਂ ਵੀਡੀਓ ਦੇਖਿਆ ਹੋਣਾ, ਮਤਲਬ ਕਿ ਇਹ ਬਾਗ ਸੱਠ ਸੱਠ ਹਜ਼ਾਰ ਦੇ ਵਿਕਦੇ ਸੀ ਪਹਿਲਾਂ, ਜੇ ਤੁਸੀਂ ਅੱਜ ਤੋਂ ਸਾਲ ਦੋ ਸਾਲ ਪਹਿਲਾਂ ਵੀਡੀਓ ਦੇਖੀਆਂ ਹੋਣੀਆਂ ਬਹੁਤ। ਤੇ ਅੱਜ ਵੀ ਕਰੀਬ ਇੰਨੇ ਦੀ ਵਿਕਦੇ ਆ ਇਹ, ਕਿ ਉਹਨਾਂ ਦਾ ਟਰੈਂਡ ਆ ਹੁਣ ਇਸ ਟਾਈਮ। ਤੇ ਮੰਨ ਲਓ ਲੋਕ ਪਸੰਦ ਕਰਦੇ ਇਹਨਾਂ ਨੂੰ, ਹੱਥੀਂ ਬੁਣੇ ਹੋਏ ਚੀਜ਼ਾਂ ਇਹ ਸਾਰੀਆਂ ਹੈਂਡਮੇਡ ਆ। ਤੇ ਆਹ ਦੇਖੋ ਤੁਸੀਂ ਕਿੰਨੀ ਵਧੀਆ ਲੱਗਦੀ ਹੈ ਚੀਜ਼ ਇਹ ਹੱਥੀਂ ਬੁਣੀ ਹੋਈ। ਸਾਈਡ ਤੇ ਦੋਨਾਂ ਪਾਸੇ ਦੇ ਬਾਰਡਰ ਆ, ਜਿਵੇਂ ਕਿ ਆਹ ਦੇਖੋ। ਹਾਂਜੀ ਬਈ, ਬਾਕੀ ਚੀਜ਼ ਤੁਹਾਨੂੰ ਮੈਂ ਦੱਸੀ ਨੇ ਵੀ ਕੀ ਚੀਜ਼ਾਂ ਸੀ ਉਹ, ਹਨਾ। ਤੁਸੀਂ ਆਹ ਮੈਨੂੰ ਦੱਸੋ ਵੀ ਆਹ ਕੀ ਚੀਜ਼ ਆ, ਤੇ ਦੱਸੋ ਫਿਰ ਕੀ ਚੀਜ਼ ਆ, ਲਾਓ ਦਿਮਾਗ। ਨਹੀਂ ਲੱਗਿਆ ਪਤਾ? ਇਹ ਇਹੋ ਜਿਹੀ ਚੀਜ਼ ਆ ਬਈ ਜਿਹੜੇ ਆਪਾਂ ਆਪਣੀਆਂ ਪੁਰਾਣੀਆਂ ਬੁੜੀਆਂ ਥਾਲਾਂ 'ਤੇ ਧਰ ਕੇ ਗੁਰੂ ਘਰ ਜਾਂਦੀਆਂ ਹੁੰਦੀਆਂ ਸੀਗੀਆਂ, ਤੇ ਅੱਜ ਕੱਲ੍ਹ ਤਾਂ ਨਹੀਂ ਦੇਖਣ ਨੂੰ ਮਿਲਦੇ। ਇਹਨੂੰ ਰੁਮਾਲ ਕਹਿੰਦੇ ਆ ਕਿ ਹੱਥੀਂ ਬੁਣੇ ਹੋਏ ਇਹ ਚਾਰੇ ਰੁਮਾਲ ਮੇਰੀ ਮਾਤਾ ਦੇ। ਤੇ ਪਰਾਂਤ ਤੇ ਥਾਲੀਆਂ ਵਾਸਤੇ, ਜਿਵੇਂ ਕਿ ਆਹ ਪਰਾਂਤਾਂ ਵਾਸਤੇ ਹੁੰਦੇ ਆ ਹਨਾ, ਆਹ ਦੋ ਤਾਂ ਵੱਡੇ ਆ ਤੇ ਆਹ ਛੋਟੇ ਥਾਲੀਆਂ ਵਾਸਤੇ ਹੁੰਦੇ ਆ। ਗੁਰੂ ਘਰ ਸੰਗਰਾਂਦ ਮੱਸਿਆ ਜਦੋਂ ਵੀ ਜਾਂਦੀਆਂ ਸੀ, ਥਾਲਾਂ ਦੇ ਵਿੱਚ ਕਣਕ ਪਾ ਕੇ ਲੈ ਕੇ ਜਾਂਦੀਆਂ ਹਨਾ, ਤੇ ਉਹ ਕਣਕ ਦੇ ਉੱਤੇ ਢੱਕਣ ਵਾਸਤੇ ਰੁਮਾਲ ਵਰਤੇ ਜਾਂਦੇ ਸੀਗੇ ਮੰਨ ਲਓ। ਤੇ ਇਹ ਵੀ ਬਹੁਤ ਪੁਰਾਣੀ ਚੀਜ਼ ਆ, ਮਤਲਬ ਕਿ ਅੱਜ ਤਾਂ ਦੇਖਣ ਨੂੰ ਮਿਲਦੀਆਂ ਨੇ ਚੀਜ਼ਾਂ ਇਹ ਸਭ ਹਨਾ। ਤੇ ਇਹ ਵੀ ਬਹੁਤ ਹੀ ਜ਼ਿਆਦਾ ਵਧੀਆ ਚੀਜ਼ਾਂ ਨੇ, ਮੰਨ ਲਓ ਆਪਣਾ ਵਿਰਸਾ ਹੀ ਆ ਪੈਰ ਪੁਰਾਣਾ। ਤੁਸੀਂ ਦੇਖੋ ਕਿੰਨੀ ਵਧੀਆ ਚੀਜ਼ ਹੈ ਇਹ ਬਈ। ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਪੱਖੀਆਂ ਪਹਿਲਾਂ ਦੇ ਜ਼ਮਾਨੇ ਦੀਆਂ, ਪਹਿਲਾਂ ਬੁਣੀਆਂ ਹੋਈਆਂ ਤੇ ਰੀਲਾਂ ਦੀ ਬੁਣੀਆਂ ਹੋਈਆਂ ਨੇ ਤਿੰਨ ਪੱਖੀਆਂ ਇਹ। ਹੁਣ ਤਾਂ ਥੋੜ੍ਹੀਆਂ ਜਿਹੀਆਂ ਮੰਨ ਲਓ ਖਰਾਬ ਜਿਹੀ ਹੋ ਰਹੀ ਹਨਾ, ਕੱਢੀਆਂ ਨਹੀਂ ਕਿਤੇ ਆਪਾਂ। ਤੇ ਅੱਜ ਤੇ ਡਿਜ਼ਾਈਨ ਤੁਸੀਂ ਦੇਖੋ, ਘੁੱਗੀਆਂ ਪਾਈਆਂ ਹੋਈਆਂ ਨੇ। ਆਹ ਦੇਖੋ ਹੱਥੀਂ ਬਣਿਆ ਹੋਇਆ ਬਈ ਇਹ ਸਾਰਾ ਡਿਜ਼ਾਈਨ ਘੁੱਗੀਆਂ ਦਾ। ਤੇ ਜਿਹੜੀ ਅਗਲੀ ਇਹ 'ਚ ਪਾਏ ਹੋਏ ਨੇ ਗੋਭੀ ਦੇ ਫੁੱਲ, ਗੋਭੀ ਦੇ ਫੁੱਲ ਕਹਿ ਸਕਦੇ ਹਾਂ ਜਾਂ ਆਪਾਂ ਇਹਨੂੰ। ਤੇ ਤੁਸੀਂ ਦੇਖੋ ਇਹ ਵੀ ਡਿਜ਼ਾਈਨ। ਤਾਂ ਜਿਹੜੀ ਤੀਜੀ ਪੱਖੀ ਇਹ ਬਸ ਸਿੰਪਲ ਡਿਜ਼ਾਈਨ ਆ, ਪਰ ਇਹ ਵੀ ਹੱਥੀਂ ਕੱਢੀ ਹੋਈ ਹੈਗੀ ਦੋ ਕਲਰਾਂ ਦੇ ਵਿੱਚ।
ਜਿਹੜੀ ਇਹ ਪੱਖੀ ਹੈ ਨਾ ਬਈ, ਇਹ ਸਾਨੂੰ ਦੇਖਣ ਨੂੰ ਤਾਂ ਆਮ ਜਿਹੀ ਲੱਗਦੀ ਹੋਣੀ ਹੈ ਪੱਖੀ, ਵੀ ਵੈਸੀ ਪੱਖੀਆਂ ਵਰਗੀ ਪੱਖੀ ਆ, ਪਰ ਸਾਡੇ ਲਈ ਨਾ ਇਹ ਮੇਰੇ ਲਈ ਬਹੁਤ ਸਪੈਸ਼ਲ ਪੱਖੀ ਹੈ, ਕਿਉਂਕਿ ਜਿਹੜੇ ਮੋਤੀਆਂ ਦੀ ਪੱਖੀ ਆ, ਇਹ ਮੇਰੇ ਨਾਨੀ ਦੇ ਹੱਥਾਂ ਦੀ ਬੁਣੀ ਹੋਈ ਆ ਪੱਖੀ ਇਹ। ਤੇ ਜਿਹੜੀ ਹਾਫ ਪੱਖੀ ਆ ਆ ਉਰੋਂ ਤੱਕ ਹਨਾ, ਤੇ ਇਹ ਤਾਂ ਮੇਰੀ ਨਾਨੀ ਨੇ ਬੁਣੀ ਹੋਈ ਹੈ ਇੱਧਰਲੇ ਪਾਸੋਂ। ਜਿਹੜੀ ਇੱਦੋਂ ਬਾਅਦ 'ਚ ਉਰੇ ਮੇਰੀ ਨਾਨੀ ਦੀ ਡੈਥ ਹੋ ਗਈ ਸੀ ਹਨਾ, ਤੇ ਇੱਦੋਂ ਬਾਅਦ 'ਚ ਇਹ ਪੱਖੀ ਮੇਰੀ ਮੰਮੀ ਨੇ ਪੂਰੀ ਕੀਤੀ ਉਰੋਂ ਤੱਕ। ਤੇ ਅੱਧੀ ਇਹ ਮੇਰੀ ਨਾਨੀ ਨੇ ਬੁਣੀ ਹੋਈ ਹੈ ਪੱਖੀ ਤੇ ਅੱਧੀ ਮੇਰੀ ਮਾਤਾ ਜੀ ਨੇ ਬੁਣੀ ਹੋਈ ਹੈ ਪੱਖੀ। ਤੇ ਤੁਸੀਂ ਡਿਜ਼ਾਈਨ ਦੇਖੋ ਇਹਦਾ, ਤੇ ਬਹੁਤ ਸਪੈਸ਼ਲ ਪੱਖੀ ਆ ਬਈ ਇਹ ਸਾਡੇ ਲਈ ਤਾਂ। ਤੁਸੀਂ ਦੇਖੋ, ਜਿਹੜੀ ਆਹ ਪੱਖੀ ਆ ਬਈ, ਇਹ ਆਪਣੀ ਮੋਤੀ ਸਿਤਾਰਿਆਂ ਵਾਲੀ ਪੱਖੀ ਆ, ਤੇ ਇਹਦੇ ਕੱਲੇ ਕੱਲੇ ਧਾਗੇ 'ਚ ਮੋਤੀ ਬੁਣੇ ਹੋਏ ਹੈਗੇ ਆ। ਦੇਖੋ, ਮੋਤੀ ਭਰੇ ਗਏ ਆ ਜਿਵੇਂ ਕਿ।
ਦਿਖਾ ਕੇ ਉਹ ਤਾਂ ਦੇਖੀ।
ਤੇ ਅੱਜ ਕੱਲ੍ਹ ਤਾਂ ਵੈਸੇ ਕੋਈ ਪੱਖੀਆਂ ਵਰਤਦਾ ਨਹੀਂ, ਪਰ ਫੇਰ ਵੀ ਆਪਣਾ ਇਹ ਪੁਰਾਣੀਆਂ ਚੀਜ਼ਾਂ ਹਨਾ, ਤੇ ਆਪਾਂ ਸਾਂਭ ਕੇ ਰੱਖੀਆਂ ਹੋਈਆਂ ਬਈ ਇਹ। ਆਹ ਦੇਖੋ, ਸਾਈਡ ਤੇ ਇਹਦੇ ਉਹ ਲੱਗੇ ਲਾਟੂ ਜੇ। ਦੇਖੋ ਦੇਖੋ ਬਈ, ਇਹ ਟਾਈਮ ਪੀਸ ਦੀ ਪੱਖੀ ਕਹਿੰਦੇ ਹੁੰਦੇ ਅਸੀਂ ਇਹਨੂੰ। ਤੇ ਇਹ ਤੇ ਨਾ ਮੰਨ ਲਓ ਟਾਈਮ ਪੀਸ ਬਣਿਆ ਗਿਆ ਸੀ ਸਾਰੇ ਹੀ, ਜਿਵੇਂ ਕਿ ਆਹ ਦੇਖੋ ਉਰੋਂ ਸ਼ੁਰੂ ਹੁੰਦਾ ਸੀ, ਹੁਣ ਤਾਂ ਖੈਰ ਟੁੱਟ ਜਿਹੀ ਗਿਆ ਜਾਲੀ ਪੁਰਾਣੀ ਹੋਣ ਕਰਕੇ ਹਨਾ। ਤੇ ਆਹ ਦੇਖੋ, ਇੱਕ ਤੋਂ ਸ਼ੁਰੂ ਹੋ ਕੇ ਤੇ ਇੱਥੇ ਆਪਣੇ ਬਾਰਾਂ ਤੱਕ ਹੁੰਦਾ ਸੀ ਖਤਮ। ਇਹ ਤਿੰਨ ਸੂਈਆਂ ਸੀਗੀਆਂ ਦੇ। ਇਹਨੂੰ ਟਾਈਮ ਪੀਸ ਦੀ ਪੱਖੀ ਕਹਿੰਦੇ ਹੁੰਦੇ ਸੀ ਤਾਂ ਛੋਟੇ ਹੁੰਦੇ। ਤੁਸੀਂ ਦੇਖੋ, ਇਹ ਵੀ ਕਿੰਨੀ ਵਧੀਆ ਚੀਜ਼ ਹੈ ਪੁਰਾਣੀ। ਆਹ ਦੇਖੋ। ਹਾਂਜੀ ਬਾਈ, ਆਹ ਸੀ ਜਾਕਟਾਂ ਮੇਰੀ ਮੰਮੀ ਦੀ ਸਿਲਾਈ ਤੇ ਹੱਥੀਂ ਬੁਣੀਆਂ ਹੋਈਆਂ ਨੇ। ਇਹ ਦੋਨੇ ਜਾਕਟਾਂ ਮੇਰੀ ਮਾਤਾ ਜੀ ਨੇ ਬੁਣੀਆਂ ਨੇ। ਤੇ ਇਹਦਾ ਡਿਜ਼ਾਈਨ ਦੇਖੋ ਤੁਸੀਂ। ਤੇ ਆਹ ਬਲੈਕ ਕਲਰ 'ਚ ਆ ਤੇ ਆਹ ਵਾਈਟ 'ਚ ਹੈ। ਹਾਂਜੀ ਬਾਈ, ਅਸ- ਅੱਜ ਤੁਹਾਨੂੰ ਆਪਾਂ ਦਿਖਾਇਆ ਆਪਣਾ ਪੁਰਾਣਾ ਸੱਭਿਆਚਾਰ ਹਨਾ, ਤੇ ਸਾਡੀਆਂ ਕੁਝ ਚੀਜ਼ਾਂ ਜਿਹਦੇ ਨਾਲ ਸਾਡੀ ਫੀਲਿੰਗ ਜੁੜੀਆਂ ਹੋਈਆਂ ਨੇ, ਪੁਰਾਣੀਆਂ ਚੀਜ਼ਾਂ ਮੰਨ ਲਓ। ਤੇ ਇਹ ਸਭ ਚੀਜ਼ਾਂ ਮੰਨ ਲਓ ਅੱਜ ਕਿਤੇ ਕਿਤੇ ਦੇਖਣ ਨੂੰ ਹੀ ਮਿਲਦੀਆਂ ਨੇ, ਕਿਸੇ ਕੋਲ ਹੁੰਦੀਆਂ, ਕਿਸੇ ਨੇ ਸਾਂਭੀਆਂ, ਕਿਸੇ ਨੇ ਨਹੀਂ ਸਾਂਭੀਆਂ ਹਨਾ। ਤੇ ਕਿਵੇਂ ਲੱਗੀਆਂ ਤੁਹਾਨੂੰ ਸਾਡੀਆਂ ਚੀਜ਼ਾਂ ਇਹ?